ਗਵਰਨਰ ਦਾ ਭਾਸ਼ਣ ਨਹੀਂ ਸੁਣਿਆ ਆ। ਤੁਸੀਂ ਅੱਜ ਗਵਰਨਰ ਦੇ ਭਾਸ਼ਣ ਤੇ ਡਿਬੇਟ ਕਰ ਲੈਂਦੇ, ਉਸ ਦਿਨ ਗਵਰਨਰ ਸਾਹਿਬ ਨੂੰ ਤਾਂ ਬੋਲ ਲੈਣ ਦਿੰਦੇ। ਨਾ ਜੀ, ਮੁਰਦਾਬਾਦ। ਆ ਜਿਹੜਾ ਜਿੰਦਾ ਹੈ ਨਾ ਜੀ, ਇੱਕ ਮੇਰੇ ਕੋਲੇ ਵੀ ਹੈ, ਤੁਹਾਨੂੰ ਤਾਂ ਮੈਂ ਦਿੱਤਾ ਹੈ, ਤੁਸੀਂ ਕੀ, ਤੁਹਾਡਾ ਕੀ ਪਤਾ ਵਰਤੋਂ ਨਾ ਵਰਤੋਂ। ਇੱਕ ਮੇਰੇ ਕੋਲੇ ਵੀ ਹੈ। ਜਿਹੜਾ ਤੁਹਾਨੂੰ ਦਿੱਤਾ ਉਹ ਇੱਧਰ ਵਾਸਤੇ ਸੀ। ਜੇ ਸਾਡੇ ਵਾਲਾ ਕੋਈ ਜਾਣ ਦੀ ਕੋਸ਼ਿਸ਼ ਕਰੇ ਸਰ, ਮੈਂ ਇੱਧਰ ਵੀ ਲਾਉਂਗਾ ਫਿਰ। ਜਿੰਦਾ ਮੇਰੇ ਕੋਲ ਇੱਧਰ ਵਾਸਤੇ ਵੀ ਹੈਗਾ। ਆ ਕੇ ਸੁਣੋ ਯਾਰ, ਲੋਕਾਂ ਨੇ ਤੁਹਾਨੂੰ ਇੱਥੇ ਨਾਰੇ ਲਾਉਣ ਭੇਜਿਆ, ਲੋਕਾਂ ਨੇ ਤੁਹਾਨੂੰ ਇੱਥੇ ਆਹ ਕੰਮ ਕਰਨ ਵਾਸਤੇ ਭੇਜਿਆ ਕਿ ਟਾਈਮ ਖਰਾਬ ਕਰੋ, ਕਿਸੇ ਦਾ ਭਾਸ਼ਣ ਖਰਾਬ ਕਰੋ, ਗਵਰਨਰ ਨੂੰ ਬੋਲਣ ਨਾ ਦਿਓ। ਇਸ ਕੰਮ ਵਾਸਤੇ ਲੋਕ ਸਕੂਲਾਂ ਦੇ ਵਿੱਚ ਪੋਲਿੰਗ ਬੂਥਾਂ ਤੇ ਦੁਪਹਿਰੇ ਜਾਂ ਠੰਡ 'ਚ ਧੁੰਦ 'ਚ ਲਾਈਨਾਂ 'ਚ ਲੱਗ ਕੇ ਤੁਹਾਨੂੰ ਵੋਟਾਂ ਪਾਉਂਦੇ ਆ ਕਿ ਤੁਸੀਂ ਵੋਟਾਂ ਨਾ ਇਸਤੇਮਾਲ ਕਰੋ। ਤੇਈ ਸਾਲ ਦੀ ਉਮਰ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਸ ਕਰਕੇ ਰੱਸਾ ਚੁੰਮਿਆ ਸੀ ਕਿ ਆਹ ਵਿਧਾਨ ਸਭਾ ਹੋਵੇ, ਬੋਲਣ ਹੀ ਨਹੀਂ ਦੇਣਾ ਕਿਸੇ ਨੂੰ। ਉਹਨਾਂ ਨੇ ਅਸੈਂਬਲੀਆਂ 'ਚ ਆਵਾਜ਼ ਕਰਨ ਵਾਲੇ ਬੰਬ ਸੁੱਟ ਸੁੱਟ ਕੇ ਕੰਨ ਖੋਲੇ ਸੀ। ਅੱਜ ਸਾਡੇ ਕੋਲੇ ਆਪਦੀਆਂ ਅਸੈਂਬਲੀਆਂ ਨੇ, ਬੈਠੋ ਯਾਰ। ਫਿਰ ਕੀ ਹੋ ਗਿਆ ਜੇ ਲੋਕਾਂ ਨੇ ਇੱਧਰਲੀਆਂ ਕੁਰਸੀਆਂ ਤੋਂ ਇੱਧਰਲੀਆਂ ਤੇ ਕਰਤੇ, ਕਰਤੂਤਾਂ ਕਰਕੇ ਕਰਤੇ। ਕਰਤੂਤਾਂ ਠੀਕ ਕਰ ਲੋ, ਕੀ ਪਤਾ ਲੋਕ ਇੱਧਰ ਹੀ ਲੈ ਆਉਣ ਦੁਬਾਰੇ। ਜੇ ਅਸੀਂ ਗਲਤ ਕਰਾਂਗੇ, ਲੋਕ ਸਾਨੂੰ ਵੀ ਇੱਥੋਂ ਉੱਧਰ ਕਰ ਦੇਣਗੇ ਜੀ। ਹੋ ਸਕਦਾ ਉੱਧਰ ਵੀ ਨਾ ਹੋਵੇ, ਕੋਈ ਹਾਰ ਵੀ ਜਾਣਗੇ ਜੀ। ਇਹ ਕਿਸੇ ਨੇ ਦੇਖਿਆ? ਡਾਕਟਰ ਮਨਮੋਹਨ ਸਿੰਘ ਕਦੇ ਵੀ ਲੋਕ ਸਭਾ ਲਈ ਨਹੀਂ ਚੁਣੇ ਗਏ, ਕਦੇ ਵੀ ਲੋਕ ਸਭਾ ਲਈ ਨਹੀਂ ਚੁਣੇ ਗਏ, ਪਰ ਦਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹਿ ਗਏ ਜੀ ਉਹ। ਕੀ ਪਤਾ ਰਾਜਨੀਤੀ 'ਚ ਕੀ ਹੋ ਜਾਏ, ਸਬਰ ਤਾਂ ਕਰ ਲੋ। ਉਹ ਇੱਕ ਉਹਨਾਂ ਦਾ ਵਿੱਚੋਂ ਉਹ ਜਿਹੜਾ ਕੀ ਖਹਿੜਾ, ਉਹਦਾ ਖਹਿੜਾ ਛੋਟੇ ਹੀ ਚੰਗਾ। ਉਹ ਉਹ ਵਿੱਚ ਦੀ ਪ੍ਰੈਸ ਕਾਨਫਰੰਸ ਕਰ ਗਿਆ ਬਾਹਰ ਜਾ ਕੇ, ਸਭ ਨੂੰ ਟੀਵੀ ਤੇ ਆਉਣ ਦਾ ਚਾਅ ਹੈ ਜੀ, ਕੱਲੇ ਹੀ ਕਰ ਗਿਆ, ਕਹਿੰਦਾ ਚੱਕ ਦੋ। ਬਾਅਦ ਚ ਇਹਨਾਂ ਨੇ ਆਖਿਆ ਓਏ ਉਹ ਤਾਂ ਬੋਲੀ ਜਾਂਦਾ ਉੱਥੇ, ਚਲੋ ਆਪਾਂ ਵੀ ਚੱਲੀਏ। ਆਹ ਪੰਜਾਬ ਹੈ ਜੀ ਇਹਨਾਂ ਦਾ, ਬਸ ਇਹਨਾਂ ਦਾ ਪੰਜਾਬ ਹੈ, ਹੋਰ ਇਹਨਾਂ ਦਾ ਕੋਈ ਪੰਜਾਬ ਨਹੀਂ। ਇੱਥੇ ਬਹੁਤ ਸਿਆਣੇ ਸਿਆਣੇ ਬੰਦੇ ਤੁਹਾਡੀ ਗੈਲਰੀ ਚ ਆਏ ਨੇ ਸਰ, ਤੁਸੀਂ ਵੀ ਪਾਸ ਬਣਾਏ ਹੋਣੇ, ਬੜੇ ਬੁੱਧੀਜੀਵੀ ਹਰ ਵਰਗ ਦੇ। ਉਹ ਤਾਂ ਹਾਂ ਬਹੁਤ ਸਾਰੇ ਸਿਆਣੇ ਲੋਕ ਬੈਠੇ ਆ, ਪੱਤਰਕਾਰ ਬੈਠੇ, ਕੀ ਸੋਚਣਗੇ? ਲਾਈਵ ਜਾ ਰਿਹਾ ਲਾਈਵ, ਕੀ ਸੋਚਣਗੇ? ਆਹ ਕੰਮ ਵਾਸਤੇ ਬਣਾਈ ਹੈ ਵਿਧਾਨ ਸਭਾ। ਇੱਥੇ ਡੇਢ ਸੌ ਕੁੜੀ ਵਿਚਾਰੀ ਉਹ ਉਹਨਾਂ ਦੇ ਮੂਹਰੇ ਖੜੀ ਹੈ, ਏ ਮੁਰਦਾਬਾਦ, ਹਾਏ, ਨਾਲ ਵਿੱਚ ਹੀ ਹੱਸੀ ਜਾਂਦੇ ਨੇ। ਕੋਈ ਕਹਿੰਦਾ ਹੁਣ ਨਾਰਾ ਹੋਰ ਲਾ ਦਈਏ, ਕੋਈ ਕਹਿੰਦਾ ਯਾਰ ਵਿਰੋਧ ਕਰਨਾ ਹੈ ਤਾਂ ਵਿਰੋਧ ਕਰੋ, ਉੱਥੇ ਬਹਿ ਕੇ ਕਰੋ, ਬੋਲ ਕੇ ਕਰੋ ਯਾਰ। ਮੈਂ ਅੱਠ ਸਾਲ ਪਾਰਲੀਮੈਂਟ ਚ ਰਿਹਾ, ਮੈਂ ਬੋਲਦਾ ਰਿਹਾ ਸਰ। ਹਾਂ, ਮੈਂ ਬੈਲ 'ਚ ਜਾਂਦਾ ਸੀ, ਪਰ ਜਦੋਂ ਮੈਨੂੰ ਸਪੀਕਰ ਕਹਿੰਦਾ ਸੀ ਓਕੇ ਭਗਵੰਤ ਮਾਨ ਜੀ ਬੋਲਣਾ ਚਾਹਤੇ ਹੋ, ਮੈਂ ਕਿਹਾ ਹਾਂਜੀ, ਸੀਟ 'ਤੇ ਜਾਓ। ਮੈਂ ਸੀਟ ਤੇ ਜਾ ਕੇ ਬੋਲਦਾ ਸੀ। ਮੈਂ ਤੁਹਾਨੂੰ ਟਾਈਮ, ਤੁਸੀਂ ਡਿਪਟੀ ਸਪੀਕਰ ਸਾਹਿਬ ਨੇ ਕਿਹਾ ਰਾਜਾ ਵੜਿੰਗ ਜੀ ਪੰਦਰਾਂ ਮਿੰਟ ਨੇ ਤੁਹਾਡੇ, ਬੋਲਣਾ ਚਾਹੁੰਦੇ ਹੋ? ਕਿੰਨੀ ਵਾਰੀ ਕਿਹਾ ਤੁਸੀਂ ਰਾਜਾ ਵੜਿੰਗ ਜੀ ਬੋਲਣਾ ਚਾਹੁੰਦੇ ਹੋ? ਪੰਜ ਵਾਰੀ ਕਿਹਾ ਰਾਜਾ ਵੜਿੰਗ ਜੀ ਬੋਲਣਾ ਚਾਹੁੰਦੇ ਹੋ? ਜੇ ਰਾਜਾ ਵੜਿੰਗ ਪ੍ਰਧਾਨ ਹੈ ਉਹਨਾਂ ਦਾ, ਤਾਂ ਉਹ ਕਹਿੰਦਾ ਓਕੇ ਮੈਂ ਬੋਲਣਾ ਚਾਹੁੰਦਾ ਪੰਦਰਾਂ ਮਿੰਟ, ਜੋ ਮੈਂ ਕਹਿਣਾ ਉਹ ਰਿਕਾਰਡ ਤੇ ਜਾਊਗਾ, ਮੇਰਾ ਮਾਈਕ ਔਨ ਕਰੋ, ਬਾਕੀ ਸਾਰੇ ਬੈਠੋ। ਉਹ ਚ ਇੰਨੀ ਹਿੰਮਤ ਨਹੀਂ ਹੈਗੀ। ਰਾਜਾ ਵੜਿੰਗ ਤਾਂ ਚੌਥੇ ਪੰਜਵੇਂ ਨੰਬਰ ਤੇ ਫਿਰਦਾ ਸੀ ਪਿੱਛੇ, ਚਾਰ ਪੰਜ ਤਾਂ ਇਹਨਾਂ 'ਚ ਹੀ ਗਰੁੱਪ ਨੇ, ਸਤਾਰਾਂ ਅਠਾਰਾਂ 'ਚ ਚਾਰ ਪੰਜ ਗਰੁੱਪ ਨੇ। ਮਜ਼ਾਕ ਉਡਾ ਰੱਖਿਆ ਯਾਰ ਦੇਸ਼ ਦਾ ਇਹਨਾਂ ਨੇ, ਲੋਕਤੰਤਰ ਦਾ ਮਜ਼ਾਕ ਹੀ ਬਣਾ ਕੇ ਰੱਖ ਲਿਆ। ਬਸ ਆਹੀ ਖਬਰ ਆਊਗੀ ਵੀ ਗਵਰਨਰ ਦਾ ਭਾਸ਼ਣ ਖਰਾਬ ਕਰਦਾ, ਭਗਵੰਤ ਮਾਨ ਦਾ ਭਾਸ਼ਣ ਖਰਾਬ ਕਰਤਾ, ਐਮਐਲਏ ਦਾ ਭਾਸ਼ਣ ਖਰਾਬ ਕਰਤਾ, ਮੰਤਰੀ ਦਾ ਭਾਸ਼ਣ ਖਰਾਬ ਕਰਤਾ, ਇਹ ਖਬਰ ਆਊਗੀ। ਇਹ ਖਬਰਾਂ ਬਣਾਉਂਦੇ ਆ ਇਹ। ਸਾਢੇ ਤਿੰਨ ਕਰੋੜ ਲੋਕ ਇਸ ਵਕਤ ਤੁਹਾਨੂੰ ਦੇਖ ਰਹੇ ਆ ਪੂਰੀ ਦੁਨੀਆ। ਜਿਹੜੇ ਲੋਕ ਟਰੱਕ ਰੋਕ ਕੇ ਵੀ ਮੈਨੂੰ ਫੋਨ ਆਏ ਨੇ ਕਿ ਟਰੱਕ ਰੋਕ ਕੇ ਦੇਖ ਰਹੇ ਆ ਵਿਧਾਨ ਸਭਾ ਦਾ ਸੈਸ਼ਨ, ਇਹ ਕੀ ਜਲੂਸ ਕੱਢੀ ਜਾਂਦੇ ਆ ਕਾਂਗਰਸ ਵਾਲੇ। ਇਹ ਜਲੂਸ ਜਿਹੜਾ ਨਾ ਇਹਨਾਂ ਨੂੰ ਮਹਿੰਗਾ ਪਊਗਾ। ਇਹ ਹੁਣ ਤਾਂ ਅਠਾਰਾਂ ਆ ਗਏ, ਮੇਰੇ ਬੱਤੀ ਦੰਦ ਨੇ, ਹਾਊਸ 'ਚ ਬੋਲਦਾ, ਅਗਲੀ ਵਾਰੀ ਉਹਨਾਂ ਅਠਾਰਾਂ ਵੀ ਨਹੀਂ ਆਉਣੇ ਜੀ। ਇਹਨਾਂ ਦਾ ਇਹਨਾਂ ਦਾ ਦੇਖੋ ਸਹੀ, ਇਹਨਾਂ ਦਾ ਦਿੱਲੀ ਵਾਲਾ ਹਾਲ ਹੋਣਾ, ਦਿੱਲੀ ਵਾਲਾ। ਦਿੱਲੀ 'ਚ ਕੀ ਹੈ ਜੀ? ਨੈਸ਼ਨਲ ਪਾਰਟੀ ਕਾਂਗਰਸ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਜਿਹਨੇ ਸੱਠ ਸਾਲ ਦੇਸ਼ ਤੇ ਰਾਜ ਕੀਤਾ। ਦਿੱਲੀ 'ਚ ਕੀ ਹਾਲ ਹੈ ਜੀ? ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਵੀਹ 'ਚ ਇੱਕ ਵੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਿੱਲੀ ਦੇ ਵਿੱਚ ਇੱਕ ਵੀ ਐਮਪੀ ਤੇ ਇੱਕ ਵੀ ਐਮਐਲਏ ਕਾਂਗਰਸ ਦਾ ਹੈ ਨਹੀਂ ਜੀ। ਦੇਸ਼ ਦੀ ਕੈਪੀਟਲ ਦੇ ਵਿੱਚ, ਦੇਸ਼ ਦੀ ਰਾਜਧਾਨੀ 'ਚ ਕੋਈ ਬੰਦਾ ਹੈ ਨਹੀਂ ਇਹਨਾਂ ਦਾ। ਇਹ ਤਰਸਣਗੇ, ਦੇਖੋ ਤੁਸੀਂ। ਇਹੀ ਇਹਨਾਂ ਨੇ ਦਿੱਲੀ 'ਚ ਕੀਤਾ ਸੀ। ਦਿੱਲੀ 'ਚ ਇਹ ਹੰਕਾਰੀ ਹੋ ਗਏ ਸੀ, ਪੰਦਰਾਂ ਸਾਲ ਰਾਜ ਕਰ ਲਿਆ ਸੀ ਨਾ ਸ਼ੀਲਾ ਦੀਕਸ਼ਤ ਨੇ, ਹੰਕਾਰੀ ਹੋ ਗਏ ਸੀ ਕਿ ਸਾਨੂੰ ਤਾਂ ਕੋਈ ਹਟਾ ਨਹੀਂ ਸਕਦਾ। ਉਹ ਆ ਗਿਆ ਕੇਜਰੀਵਾਲ ਝਾੜੂ ਲੈ ਕੇ, ਉਹਨੇ ਐਸੀ ਸਫਾਈ ਕੀਤੀ ਅੱਜ ਤੱਕ ਪੈਦਾ ਨਹੀਂ ਹੋਏ। ਹੁਣ ਮਿੰਨਤਾਂ ਕਰਦੇ ਫਿਰਦੇ, ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ। ਉੱਥੇ ਤਾਂ ਇਹ ਮਿੰਨਤਾਂ ਕਰਦੇ ਫਿਰਦੇ ਆ ਸਾਡੀਆਂ ਕਿ ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ, ਗੁਜਰਾਤ 'ਚ ਲੈ ਲਓ ਸਾਥੋਂ। ਆਹ ਇੱਥੇ ਭਗਵੰਤ ਮਾਨ ਹਾਏ ਹਾਏ, ਅਸਲ 'ਚ ਨਾ ਹਾਏ ਹਾਏ ਭਗਵੰਤ ਮਾਨ ਦੀ ਨਹੀਂ, ਜਿਹੜੀ ਭਗਵੰਤ ਮਾਨ ਨੇ ਇਹਨਾਂ ਦੀ ਹਾਨੀ ਕਰਤੀ ਨਾ, ਇਹ ਮਾਨ ਹਾਨੀ ਦਾ ਕੇਸ ਕਰਦੇ ਆ। ਉਹ ਚ ਨਾਣੇ ਦੀ ਬਜਾਏ ਨੰਨਾ ਲਾਉਣਾ ਚਾਹੀਦਾ ਸਰ। ਮਾਨ ਹਾਨੀ ਹੋਈ ਹੈ ਇਹਨਾਂ ਨੂੰ ਸਾਰਿਆਂ ਨੂੰ, ਭਗਵੰਤ ਮਾਨ ਹਾਨੀ ਹੋ ਗਈ, ਉਹ ਹਾਏ ਹਾਏ ਆ, ਹੋਰ ਕੁਝ ਨਹੀਂ ਹੈਗਾ ਇਹਨਾਂ ਦਾ। ਆ ਸਾਡੇ ਜਵਾਕਾਂ ਨੂੰ ਜੇ ਕੋਈ ਵਧੀਆ ਬੋਲਣ ਲੱਗ ਜੇ, ਉਹਨੂੰ ਕਹਿੰਦੇ ਆ ਉਹ ਤੈਨੂੰ ਮੰਤਰੀ ਨਹੀਂ ਬਣਾਉਂਦੇ। ਇਹ ਤੁਹਾਡੇ ਹੋਣਾ ਕਲਚਰ, ਮੇਰੇ ਤਾਂ ਬਾਨਵੇਂ ਦੇ ਬਾਨਵੇਂ ਮੰਤਰੀ ਨੇ ਯਾਰ, ਮੇਰਾ ਕੋਈ ਕਿਸੇ ਵੱਲ।
ਇਹ ਚਮਚਾਗਿਰੀਆਂ ਕਰਕੇ ਮੰਤਰੀ ਬਣਦੇ ਰਹੇ ਐ ਵੀ ਥੋੜਾ ਜਿਹਾ ਕੈਪਟਨ ਦੀ ਤਾਰੀਫ ਜੀ ਕਰ ਦੋ, ਕੁਝ ਬਣ ਜਾਣਗੇ। ਉਹ ਬੀਜੇਪੀ ਚਲਾ ਗਿਆ। ਸਭ ਤੋਂ ਮਾੜੀ ਤਾਂ ਜਿੰਨੀ ਸੁਨੀਲ ਜਾਖੜ ਨਾਲ ਹੋਈ ਹੈ, ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਉਹ ਕੈਪਟਨ ਤੋਂ ਖਹਿੜਾ ਛੁਡਾ ਕੇ ਗਾਹਾਂ ਗਿਆ ਸੀ, ਮੂਹਰੇ ਕੈਪਟਨ ਖੜਾ। ਉਹ ਕਹਿੰਦਾ ਯਾਰ ਇੱਧਰ ਵੀ ਆ ਗਿਆ, ਹੁਣ ਕਰੀਏ ਕੀ? ਮਨਪ੍ਰੀਤ ਬਾਦਲ ਉੱਧਰ ਵੀ ਆ ਗਿਆ ਪਰਲੇ ਪਾਸੇ ਦੀ, ਫਤਿਹ ਜੰਗ ਬਾਜਵਾ ਇੱਧਰਲੇ ਪਾਸੇ ਦੀ ਆ ਗਿਆ। ਸੋ ਇਹਨਾਂ ਕੋਲੇ ਹੈ ਕੀ ਜਨਾਬ? ਮੈਂ ਕੱਲ ਮਾਨਯੋਗ ਸੀਐਮ ਸਾਹਿਬ ਆਏ ਸੀਗੇ, ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਕੱਲ ਇੱਕ ਵਪਾਰ ਮਿਲਣੀ ਸੀ, ਵਪਾਰ ਸਰਕਾਰ ਮਿਲਣੀ ਅੰਮ੍ਰਿਤਸਰ। ਪਹਿਲਾਂ ਵੀ ਜ਼ਿਕਰ ਹੋਇਆ, ਮੈਂ ਦੁਬਾਰਾ ਜ਼ਿਕਰ ਕਰ ਦੇਣਾ, ਮੈਂ ਬਿਲਕੁਲ ਚਸ਼ਮਦੀਦ ਗਵਾਹ ਸੀ। ਆਪਣਾ ਆਪਣਾ ਵਪਾਰੀ ਵਰਗ ਬੋਲ ਰਿਹਾ ਸੀ, ਕੋਈ ਖੁਸ਼ ਸੀਗਾ, ਨੀਤੀਆਂ ਦੀ ਤਾਰੀਫ ਕਰ ਰਿਹਾ ਸੀ, ਕੋਈ ਮੰਗਾਂ ਕਰ ਰਹੇ ਸੀ, ਕੁਝ ਸੁਝਾਅ ਦੇ ਰਹੇ ਸੀਗੇ। ਇੱਕ ਮੈਂ ਬੋਲ ਰਿਹਾ ਸੀ ਜਦੋਂ, ਤਾਂ ਐਕਸਾਈਟਡ ਹੋ ਕੇ ਇੱਕ ਬੰਦਾ ਖੜਾ ਹੋ ਗਿਆ। ਮੈਂ ਕਿਹਾ ਜੀ ਤੁਸੀਂ ਬੋਲੋ, ਕਿਉਂਕਿ ਅਸੀਂ ਤਾਂ ਮਾਈਕ ਉਹਨਾਂ ਨੂੰ ਫੜਾ ਦਿੰਨੇ ਹਾਂ, ਕੋਈ ਸਾਨੂੰ ਤਾਂ ਪਤਾ ਹੈ ਅਸੀਂ ਕੋਈ ਗਲਤ ਕੰਮ ਕੀਤਾ ਨਹੀਂ, ਸਾਡੇ ਕਿਹੜਾ ਖਿਲਾਫ ਬੋਲਣਗੇ ਕੁਝ, ਦੱਸੋ ਜੀ। ਉਹ ਕਹਿੰਦਾ ਜੀ ਮੈਂ ਸਵਰਨਕਾਰ ਹਾਂ, ਮੇਰੀ ਜੁਐਲਰੀ ਦੀ ਸ਼ਾਪ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ। ਕਹਿੰਦਾ ਹਰ ਦੂਜੇ ਤੀਜੇ ਦਿਨ ਪਹਿਲਾਂ ਮੇਰੇ ਕੋਲੇ, ਦੋ ਸਾਲ ਤੋਂ ਪਹਿਲਾਂ, ਕਹਿੰਦਾ ਹਰ ਦੂਜੇ ਤੀਜੇ ਦਿਨ ਮੇਰੇ ਕੋਲੇ ਗਰੀਬ ਬੰਦੇ ਆਉਂਦੇ ਸੀ। ਉਹ ਮਾਂ ਅੱਖਾਂ ਉਹਦੀਆਂ 'ਚ ਅੱਥਰੂ ਹੁੰਦੇ ਸੀ ਤੇ ਬਾਲੀਆਂ ਮੇਰੇ 'ਚ ਗਹਿਣੇ ਧਰ ਕੇ ਜਾਂਦੀ ਸੀ। ਕੋਈ ਆਪਣੀ ਮੁੰਦਰੀ, ਕੋਈ ਆਪਣੀ ਛਾਂਪ ਮੇਰੇ 'ਚ ਗਹਿਣੇ ਧਰ ਕੇ ਜਾਂਦੇ ਸੀ। ਮੈਨੂੰ ਵੀ ਚੰਗਾ ਨਹੀਂ ਲੱਗਦਾ ਸੀ ਕਿ ਯਾਰ ਇਹਨਾਂ ਦੇ ਵਿਚਾਰਿਆਂ ਦੇ ਨੱਕ ਕੰਨ ਸੁੰਨੇ ਹੋਈ ਜਾਂਦੇ ਆ। ਬਜ਼ੁਰਗ ਮਹਿਲਾਵਾਂ ਨੂੰ ਸ਼ੌਕ ਹੁੰਦਾ ਵੀ ਕਿਉਂ ਕਰੀ ਜਾਂਦੇ ਏਦਾਂ। ਮੈਂ ਪੁੱਛਦਾ ਸੀ ਕਿਉਂ? ਕਹਿੰਦੇ ਜੀ ਬਿਜਲੀ ਦੇ ਬਿੱਲ ਤੇ ਡਾਕਟਰਾਂ ਦੇ ਬਿੱਲ ਤਾਰੇ ਨਹੀਂ ਜਾਂਦੇ, ਗਹਿਣੇ ਧਰਨਾ ਪੈਣਾ ਹੈ। ਉਹ ਕਹਿੰਦੇ ਜੀ ਜਦੋਂ ਦੀ ਸਰਕਾਰ ਬਣੀ ਹੈ, ਮੈਂ ਇਹ ਨਹੀਂ ਕਹੂੰਗਾ ਕਿ ਮੇਰਾ ਬਿਜ਼ਨਸ ਘਟ ਗਿਆ, ਮੈਂ ਇਹ ਕਹੂੰਗਾ ਕਿ ਮੈਥੋਂ ਰੱਬ ਨੇ ਮੈਥੋਂ ਵੀ ਪਾਪ ਹੋਣੋਂ ਬਚਾ ਲਿਆ। ਮੇਰੇ ਕੋਲੇ ਦੋ ਸਾਲ ਤੋਂ ਇੱਕ ਵੀ ਇਹੋ ਜਿਹਾ ਗਰੀਬ ਨਹੀਂ ਆਇਆ ਜਿਹੜਾ ਆਪਣੀ ਮੁੰਦਰੀ ਜਾਂ ਮਾਂ ਦੀਆਂ ਬਾਲੀਆਂ ਗਹਿਣੇ ਧਰਨ ਆਇਆ ਹੋਵੇ, ਕਿਉਂਕਿ ਬਿਜਲੀ ਦਾ ਬਿੱਲ ਫ੍ਰੀ ਹੋ ਗਿਆ, ਆਮ ਆਦਮੀ ਕਲੀਨਿਕ ਖੁੱਲ ਗਏ, ਸਾਰਾ ਕੁਝ ਫ੍ਰੀ ਹੋ ਗਿਆ, ਐਜੂਕੇਸ਼ਨ ਫ੍ਰੀ ਹੋ ਗਈ। ਆਹੀ ਤਾਂ ਹੁੰਦਾ ਜੀ, ਹੋਰ ਸਰਕਾਰਾਂ ਨੇ ਕੀ ਕਰਨਾ ਹੁੰਦਾ? ਹੋਰ ਸਰਕਾਰਾਂ ਫੋੜੇ ਤੇ ਲਾਉਣੀ ਹੈ, ਹੋਰ ਸਰਕਾਰਾਂ ਨੇ ਕੀ ਕਰਨਾ ਹੁੰਦਾ ਹੈ? ਲੋਕਾਂ ਦਾ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਨੂੰ ਦੇਣਾ ਹੁੰਦਾ। ਇਹ ਕੀ ਕਰਦੇ ਸੀ? ਲੋਕਾਂ ਦਾ ਪੈਸਾ ਲੈ ਕੇ ਆਪਦੇ ਤੇ ਲਾਉਂਦੇ ਸੀ।
ਨਿਕਲਿਆ ਨਾ ਫਿਰ ਆ ਪਹਾੜ ਵਾਲਾ, ਮੈਂ ਕਹਿੰਦਾ ਸੀ ਕਿ ਨਿਕਲੂਗਾ, ਆ ਦੇਖ ਲਓ। ਇੱਕ ਲਗਜ਼ਰੀ ਹੋਟਲ ਸੱਤ ਸਟਾਰ, ਸਪੀਕਰ ਸਾਹਿਬ, ਤੁਸੀਂ ਸੋਚ ਸਕਦੇ ਹੋ ਕਿ ਲਗਜ਼ਰੀ ਟੈਕਸ ਤੇ ਐਨੂਅਲ ਉਹਦੀ ਜਿਹੜੀ ਫੀਸ ਹੈ ਲਾਇਸੈਂਸ ਦੀ ਮਾਫ। ਜੇ ਸੱਤ ਸਟਾਰ ਹੋਟਲ ਲਗਜ਼ਰੀ ਟੈਕਸ ਨਹੀਂ ਟੈਕਸ ਨਹੀਂ ਦੇਊਗਾ, ਅਯਾਲੀ ਸਾਹਿਬ ਬੈਠੇ ਆ, ਵੱਡੇ ਰੀਅਲਟਰ ਹੈ, ਤੁਸੀਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਲੋਨੀਆਂ ਕੱਢਦੇ ਹੋ ਸਰ। ਜੇ ਜੇ ਸੱਤ ਸਟਾਰ ਹੋਟਲ ਲਗਜ਼ਰੀ ਟੈਕਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ ਦਸ ਸਾਲ ਲਈ, ਤੇ ਐਨੂਅਲ ਲਾਇਸੈਂਸ ਫੀਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਇਲੈਕਟ੍ਰਿਸਿਟੀ ਡਿਊਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਸਟੇਟ ਦੇ ਵੈਟ ਤੋਂ ਤੇ ਜੀਐਸਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਤੇ ਟੋਟਲ ਕਿੰਨਾ ਪੈਸਾ ਬਣਦਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ, ਇੱਕ ਸੌ ਅੱਠ ਲੱਖ ਦਸ ਸਾਲਾਂ ਵਾਸਤੇ ਮਾਫ। ਕਿਉਂ? ਬਹੁਤ ਗਰੀਬ ਪਰਿਵਾਰ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਵਿਚਾਰੇ, ਉਹ ਵੀ ਫਿਰਦੇ ਆ ਵਿਚਾਰੇ ਹੁਣ ਪੰਜਾਬ ਬਚਾਓ, ਉਹ ਪੰਜਾਬ ਬਚਾਓ ਦੀ ਗੱਲ ਕਰ। ਸੋ ਉਹਨਾਂ ਤਾਂ ਨਿਬੜ ਗਿਆ ਜੀ ਕੰਮ, ਇੱਕ ਦੋ ਸਿਆਣੇ ਬੰਦੇ ਰਹਿ ਗਏ ਬਸ, ਉਹ ਚਲੋ ਇਹ ਤਾਂ ਰਹਿਣ, ਮੈਂ ਤਾਂ ਕਹਿੰਦਾ ਰਹਿਣ, ਬਾਕੀ ਤਾਂ ਨਿਬੇੜੀ ਬੈਠੇ ਕੰਮ ਆਪਣਾ। ਕਾਂਗਰਸ ਦੇ ਵਿੱਚ ਵੀ ਜੀ ਕਦੇ ਸਿਆਣਾ ਰਹਿ ਗਿਆ ਬੈਠਾ ਮੁੰਡਾ, ਬਾਕੀਆਂ ਦਾ ਵੀ ਨਿਬੜ ਗਿਆ ਜੀ। ਕਿਉਂਕਿ ਮੈਂ ਬੱਦਲਬਾਈ ਦੇਖ ਲੈਂਦਾ ਜੀ, ਮੈਂ ਲੋਕਾਂ 'ਚ ਹੀ ਰਹਿਣਾ। ਲੋਕ ਹੁਣ ਇਹਨਾਂ ਨੂੰ ਦੇਖੋ ਸਹੀ ਹੁੰਦਾ ਕੀ ਹੈ ਇਹਨਾਂ ਦਾ, ਕਿਹੜੇ ਮੂੰਹ ਨਾਲ ਜਾਣਗੇ ਇਹ ਕਿ ਅਸੀਂ ਉੱਥੇ ਜਿੰਦੇ ਤੇ ਤਿੰਨ ਘੰਟੇ ਨਾਰੇ ਲਾ ਕੇ ਆਏ ਹਾਂ। ਬੜਾ ਵੱਡਾ ਮੁੱਦਾ ਜਿਹਦਾ ਮੇਰੇ ਐਮਐਲਏ ਬਿਲਾਸਪੁਰ ਵਾਲੇ ਜਿਹੜੇ ਮਨਜੀਤ ਨੇ ਕਿਹਾ, ਇਹ ਮੁੱਦੇ ਨੇ ਜੀ। ਜਾਣਾ ਤਾਂ ਇਹਨਾਂ ਨੇ ਆਉਣ ਸਾਰ ਹੀ ਸੀ, ਮੈਨੂੰ ਪਤਾ ਲੱਗ ਗਿਆ ਸੀ ਵੀ ਆਉਣ ਸਾਰ ਜਦੋਂ ਮੈਂ ਆਉਂਗਾ ਮੁਰਦਾਬਾਦ ਕਹਿ ਕੇ ਬਾਹਰ ਨਿਕਲ ਜਾਣਗੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਜਿੰਦਾ ਫੜਾਤਾ ਉਹਦੇ ਕਰਕੇ ਫਸ ਗਏ, ਉਹ ਹੁਣ ਇੱਥੇ ਰਹਿਣਾ ਪੈ ਗਿਆ। ਇੰਨਾ ਚਿਰ ਨਾਰੇ ਕਦੇ ਲਾਏ ਨਹੀਂ, ਇੰਨਾ ਚਿਰ ਕਦੇ ਵਿਰੋਧ ਕੀਤਾ ਨਾ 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 ਨਾ। ਇਹ ਤਾਂ ਕਿਤੇ ਜਾਣ ਕਿਤੇ ਧਰਨਾ ਧੁਰਨਾ ਦੇਣ ਵੀ ਛਤਰੀ ਨਾਲ ਹੁੰਦੀ ਹੈ, ਬਿਸਲਰੀ ਵਾਟਰ ਨਾਲ ਹੁੰਦਾ ਹੈ, ਨਾਲ ਹੀ ਕਹਿੰਦੇ ਇੱਕ ਫੋਟੋ ਕਰਵਾਓ ਤੇ ਚੱਲੀਏ, ਬਹੁਤ ਹੋ ਗਿਆ ਬਸ। ਇਹ ਇਹੋ ਜਿਹਾ ਮਟੀਰੀਅਲ ਸਾਡੇ ਸਾਹਮਣੇ ਬਿਠਾਤਾ ਇਹਨਾਂ ਨੇ। ਇਹਨਾਂ ਨੂੰ ਮਟੀਰੀਅਲ ਕਹਿੰਦੇ ਆ ਮੇਰੇ ਮੇਰੇ ਕਿਰਤੀ ਕਾਮਿਆਂ ਨੂੰ। ਕੀ ਕਹਿੰਦੇ ਸੀ? ਭਗਵੰਤ ਮਾਨ ਮੁਹੰਮਦ ਸਦੀਕ ਨਾਲ ਸਟੇਜਾਂ ਤੇ ਜਾਂਦਾ ਸੀ, ਛੇ ਸੌ ਰੁਪਏ ਲੈਂਦਾ ਸੀ, ਵੱਧ ਕਹਤਾ ਬਾਜਵਾ ਸਾਹਿਬ, ਡੇਢ ਸੌ ਰੁਪਏ ਮਿਲਦਾ ਸੀ। ਮਿਹਨਤ ਕੀਤੀ ਮੈਂ ਸਟੇਜਾਂ ਤੋਂ, ਫਿਰ ਮੈਂ ਆਪਣੀਆਂ ਕੈਸਟਾਂ ਕੱਢਣੀਆਂ ਸ਼ੁਰੂ ਕੀਤੀਆਂ, ਫਿਰ ਮੈਂ ਇੰਡੀਵਿਜੂਅਲ ਆਪਣੇ ਸ਼ੋਅ ਸ਼ੁਰੂ ਕੀਤੇ, ਮੈਂ ਆਪਣੇ ਸੀਰੀਅਲ ਸ਼ੁਰੂ ਕੀਤੇ, ਮੈਂ ਕਲਾ ਦੇ ਖੇਤਰ 'ਚ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੈਂ ਤਹਾਂ ਤੱਕ ਪਹੁੰਚ ਗਿਆ। ਤੇ ਸਰ ਮਿਹਨਤ ਕਰਨ 'ਚ ਕੋਈ ਹਰਜ ਹੈ? ਮੇਰਾ ਬਾਪੂ, ਮੈਨੂੰ ਮਿਹਨਤ ਕਰਨੀ ਪੈਣੀ ਸੀ ਸਰ, ਕਿਉਂਕਿ ਮੇਰਾ ਬਾਪੂ ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕਰਦਾ ਸੀ। ਮੈਂ ਤਾਂ ਆਟੇ ਦੇ ਬਿਸਕੁਟ ਆਣਾ ਹੀ ਆ ਜੀ। ਮੈਂ ਮਿਹਨਤ ਕਰਕੇ ਨਾ ਉੱਪਰ ਪਹੁੰਚ ਗਿਆ। ਇਹ ਵੀ ਇਹ ਵੀ ਮੇਰੀ ਬੁਕਿੰਗ ਕਰਨ ਵਾਸਤੇ ਕਹਿੰਦੇ ਸੀ ਕਿ ਭਗਵੰਤ ਮਾਨ ਨੂੰ ਬੁਲਾ ਲਓ ਤਾਂ ਲੋਕ ਇਕੱਠੇ ਹੋ ਜਾਣਗੇ। ਕਾਂਗਰਸ ਦੇ ਵੀ ਬਹੁਤ ਸ਼ੋਅ ਕੀਤੇ ਮੈਂ ਐਜ਼ ਅ ਕਲਾਕਾਰ। ਮੈਂ ਤਾਂ ਪਹੁੰਚ ਗਿਆ। ਮੈਂ ਦੁਬਾਰਾ ਦੱਸਣਾ ਚਾਹੁੰਦਾ, ਰੌਲਾ ਪੈਂਦਾ ਸੀ। ਬਾਜਵਾ ਸਾਹਿਬ ਦਾ ਇੱਕ ਬੇਟਾ, ਉਹ ਹੀਰੋ ਬਣਨਾ ਚਾਹੁੰਦਾ। ਬੜਾ ਪੰਗਾ ਹੈ, ਹੁਣ ਹੀਰੋ ਐ ਕਿਵੇਂ ਬਣ ਜੇ? ਇਹ ਤਾਂ ਕੁਦਰਤ ਹੈ, ਕਲਾ ਤਾਂ ਕੁਦਰਤ ਦੀ ਦੇਣ ਹੈ ਜੀ। ਉਹ ਕਹਿੰਦਾ ਪੈਸੇ ਨਾਲ ਬਣਨਾ। ਨਹੀਂ ਕਿਸੇ ਨੇ ਹੀਰੋ ਲਿਆ, ਬਾਲ ਬੁਲ ਚੰਗੇ ਠੀਕ ਕਰ ਲੈਂਦਾ ਉਹ। ਹੁਣ ਉਹ ਪਿਛਲੇ ਦੋ ਸਾਲਾਂ ਤੋਂ ਘਰੇ ਲੜੀ ਜਾਂਦਾ ਹੈ ਵੀ ਬਾਪੂ ਤੂੰ ਫਿਲਮ ਬਣਾ ਮੇਰੇ ਵਾਸਤੇ। ਪਤਾ ਬਾਪੂ ਨੂੰ ਵੀ ਇਹ ਵੀ ਇਹ ਹੈ ਨਹੀਂ ਗੱਲਬਾਤ। ਕਲਾ ਜਿਹੜੀ ਹੈ ਨਾ ਜੀ, ਉਹ ਪੈਸੇ ਨਾਲ ਨਹੀਂ ਹੁੰਦੀ, ਉਹ ਕੁਦਰਤ ਦਿੰਦੀ ਹੈ ਜੀ। ਜੇ ਸਾਨੂੰ ਕੁਦਰਤ ਨੇ ਕੋਈ ਦਾਤ ਦਿੱਤੀ ਹੈ ਤਾਂ ਫਿਰ ਅਸੀਂ ਤੁਹਾਡੇ ਬੇਟੇ ਵਾਂਗੂ ਮਿੰਨਤਾਂ ਨਹੀਂ ਕਰਦੇ ਆਪਦੇ ਬਾਪੂ ਦੀਆਂ ਕਿ ਸਾਡੇ ਵਾਸਤੇ ਫਿਲਮਾਂ ਬਣਾਓ। ਫਿਲਮਾਂ ਵਾਲੇ ਸਾਡੀਆਂ ਮਿੰਨਤਾਂ ਕਰਦੇ ਨੇ ਕਿ ਸਾਡੀ ਫਿਲਮ ਚ ਆ ਜਾਓ ਯਾਰ, ਤੁਹਾਡੇ ਇੰਨੇ ਪੈਸੇ ਲੈ ਲਓ। ਇਹ ਕੀ ਸਮਝਦੇ ਨੇ ਆਪਣੇ ਆਪ ਨੂੰ ਇਹ? ਗੁਲਸ਼ਨ ਕੁਮਾਰ ਨੇ ਬਹੁਤ ਪੈਸਾ ਲਾਇਆ ਕਿਸ਼ਨ ਕੁਮਾਰ ਤੇ ਕਿ ਉਹਨੂੰ ਹੀਰੋ ਬਣਾ ਦੀ, ਬਣਾ ਲਿਆ? ਨਹੀਂ ਬਣ ਸਕਦਾ। ਕਲਾ ਨਹੀਂ ਮੁਹਤਾਜ ਗਰੀਬੀ ਦੀ ਜਾਂ ਅਮੀਰੀ ਦੀ। ਲਾਲ ਲਾਲ ਜਿਹੜੇ ਨੇ ਤੁਗੜੀਆਂ 'ਚ ਛਕਦੇ ਨੇ। ਕੀ ਪਤਾ ਛੋਟੇ ਛੋਟੇ ਧਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਤੱਕ ਬੰਬੇ ਜਾ ਕੇ ਫੁੱਟਪਾਥਾਂ ਤੇ ਰਹਿਣਾ ਪਿਆ। ਮੈਨੂੰ ਧਰਮ ਜੀ ਨੇ ਇੱਕ ਗੱਲ ਸੁਣਾਈ, ਮੈਂ ਇੱਕ ਫਿਲਮ 'ਚ ਕੰਮ ਕੀਤਾ ਸੀ ਆਪਣੇ। ਧਰਮਿੰਦਰ ਜੀ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਭਗਵੰਤ ਜਦੋਂ ਮੈਂ ਨਵਾਂ ਨਵਾਂ ਗਿਆ, ਹੀਰੋ ਤਾਂ ਮੈਂ ਫੇਮਸ ਹੋ ਗਿਆ, ਪਰ ਮੇਰੇ ਕੋਲ ਪੈਸੇ ਇੰਨੇ ਹੈ ਨਹੀਂ ਸੀ ਕਿ ਮੈਂ ਬੰਬੇ 'ਚ ਘਰ ਲੈ ਸਕਦਾ। ਘਰ ਮੇਰੇ ਕੋਲ ਹੈ ਨਹੀਂ ਸੀ। ਹੀਰੋ ਮੈਨੂੰ ਲੈ ਰੱਖਿਆ ਵੱਡੇ ਡਾਇਰੈਕਟਰ ਨੇ। ਕਹਿੰਦਾ ਵੀ ਜਦੋਂ ਪੈਕਅਪ ਹੋਇਆ ਵੀ ਅੱਜ ਦੀ ਸ਼ੂਟਿੰਗ ਖਤਮ, ਕਹਿੰਦਾ ਉਹਨੇ ਕਿਹਾ धर्मेंद्र सर को इनके बंगले पे छोड़ के आइए, ਜਿਹੜਾ ਡਾਇਰੈਕਟਰ ਸੀ। ਕਹਿੰਦਾ ਮੈਂ ਸੋਚਿਆ ਹੁਣ ਬੜਾ ਪੰਗਾ ਪੈ ਗਿਆ, ਬੰਗਲਾ ਤਾਂ ਹੈ ਹੀ ਨਹੀਂ। ਉਹਨੂੰ ਐ ਲੱਗਿਆ ਵੀ ਹੀਰੋ ਹੈ, ਬੰਗਲਾ ਤਾਂ ਹੋਊ। ਉਹ ਕਹਿੰਦਾ ਵੀ ਮੈਂ ਬਹਿ ਗਿਆ ਟੈਕਸੀ 'ਚ। ਕਹਿੰਦਾ ਮੈਂ ਕਿਹਾ ਵੀ ਬੜਾ ਪੰਗਾ ਪੈ ਗਿਆ, ਹੁਣ ਜਾਈਏ ਕਿੱਥੇ? ਕਹਿੰਦਾ ਮੈਂ ਬੰਗਲਿਆਂ ਵਾਲੇ ਪਾਸੇ ਨੂੰ ਕਹਿੰਦਾ ਵੀ ਇੱਥੋਂ ਜੋ ਚਾਰ ਬੰਗਲਾ ਇੱਕ ਰੋਡ ਹੈ ਇੱਥੇ ਸਰ ਬੰਬੇ 'ਚ, ਇੱਧਰ ਜੂਹੂ ਵਾਲੇ ਪਾਸੇ, ਲੋਖੰਡ ਵਾਲੇ 'ਚ, ਇੱਧਰ ਬੰਗਲਿਆਂ ਵਾਲੇ ਪਾਸੇ ਲੈ ਜਾ। ਕਹਿੰਦਾ ਬੰਗਲਿਆਂ ਵਾਲੇ ਪਾਸੇ ਲੈ ਕੇ ਮੈਂ ਕਿਹਾ ਵੀ ਹੁਣ ਕਿੱਥੇ ਉਤਰੀਏ, ਵੀ ਇਹ ਆਪਣਾ ਤਾਂ ਹੈ ਹੀ ਨਹੀਂ ਕੋਈ। ਜਦੋਂ ਕਹਿੰਦੇ ਨਾ ਮਾਰਕੀਟ ਜੀ ਆ ਗਈ ਇੱਕ, ਮੈਂ ਕਿਹਾ ਵੀ ਐਂ ਕਰ ਵੀ ਮੈਂ ਮਾਰਕੀਟ ਚੋਂ ਨਾ, ਆਹ ਮਾਰਕੀਟ ਆਪਣੀ ਹੈ ਯਾਰ, ਇੱਥੋਂ ਹੀ ਦੁੱਧ, ਇੱਥੋਂ ਹੀ ਸਾਰਾ ਕੁਝ ਲੈ ਕੇ ਜਾਂਦੇ ਆ, ਤੂੰ ਮੈਨੂੰ ਇੱਥੇ ਹੀ ਲਾਹ ਜਾ, ਮੈਂ ਆਪੇ ਤੁਰ ਕੇ ਚੱਲਦੀ, ਨਾਲ ਹੀ ਮੇਰਾ ਬੰਗਲਾ, ਤਾਂ ਕਿ ਟੈਕਸੀ ਵਾਲੇ ਨੂੰ ਨਾ ਪਤਾ ਲੱਗੇ ਕਿ ਇਹ ਤਾਂ ਕਿਤੇ ਵੀ ਨਹੀਂ ਉਤਰਿਆ, ਇਹ ਤਾਂ ਬੰਗਲੇ ਹੀ ਨਹੀਂ ਕੋਈ। ਕਹਿੰਦਾ ਮੈਂ ਉਹਨੂੰ ਉਹਨੂੰ ਭੇਜਿਆ ਉਹਨੂੰ ਭੇਜਿਆ ਤੇ ਆਪ ਮੈਂ ਉਹ ਤੋਂ ਬਾਅਦ ਸਟੇਸ਼ਨ ਤੇ ਸੁੱਤਾ। ਸੋਚ ਸਕਦੇ ਆਹ ਮਿਹਨਤਾਂ ਕਰਨੀਆਂ ਪੈਂਦੀਆਂ। ਕਲਾਕਾਰ ਬਣਨਾ ਸੌਖਾ ਹੁੰਦਾ ਕਿਤੇ? ਕਿਤੇ ਲੋਕ ਐਵੇਂ ਹੀ ਪਿਆਰ ਦੇ ਦਿੰਦੇ ਆ। ਇਹ ਕਹਿੰਦੇ ਪਹਿਲਾਂ ਕਲਾਕਾਰ ਸੀ, ਤੁਸੀਂ ਬਣ ਕੇ ਦਿਖਾ ਦਿਓ ਫਿਰ।
ਉਹ ਕੋਈ ਕਹਿੰਦਾ ਮੋਬਾਈਲ ਠੀਕ ਕਰਦਾ ਸੀ। ਤੁਸੀਂ ਮੋਬਾਈਲ ਠੀਕ ਕਰਕੇ ਦਿਖਾ ਦਿਓ ਫਿਰ, ਹਜੇ ਤੱਕ ਚਲਾਉਣਾ ਤਾਂ ਆਉਂਦਾ ਨਹੀਂ। ਹੱਦ ਹੈ ਯਾਰ, ਕਿਸੇ ਦੀ ਕਲਾਕ੍ਰਿਤੀ ਨੂੰ ਤੁਸੀਂ ਕਿਵੇਂ ਮਨਾ ਕਰ ਸਕਦੇ ਹੋ ਕਿ ਇਹ ਤਾਂ ਆਹ ਕਰਦਾ ਸੀ, ਇਸ ਕਰਕੇ ਇੱਥੇ ਨਹੀਂ ਆਉਣਾ ਚਾਹੀਦਾ ਹੈ? ਕਿਉਂ? ਕੋਈ ਇੱਥੇ ਵਾਸਤੇ ਸਪੈਸ਼ਲ ਪੜ੍ਹਾਈ ਹੈ ਜੀ ਸਪੀਕਰ ਸਾਹਿਬ? ਇੱਥੇ ਵਿਧਾਨ ਸਭਾ ਜਾਣ ਵਾਸਤੇ ਕੋਈ ਸਪੈਸ਼ਲ ਪੜ੍ਹਾਈ ਹੈ? ਕੋਈ ਸਪੈਸ਼ਲ ਸਿਲੇਬਸ ਹੈ ਕਿ ਉਹ ਟੈਸਟ ਪਾਸ ਕਰਕੇ ਹੀ ਆਉਣਾ ਪੈਂਦਾ? ਹਾਂ, ਹੈਗਾ ਇੱਕ ਸਪੈਸ਼ਲ ਟੈਸਟ ਜਿਹੜਾ ਕਿ ਐਤਕੀ ਨਹੀਂ ਹੋਇਆ। ਇਹਨਾਂ ਦੇ ਬਾਪ, ਇਹਨਾਂ ਦੇ ਪੁੱਤ ਭਤੀਜੇ ਸਾਰੇ ਇਸੇ ਕੰਮ 'ਚ ਹੀ ਸੀ, ਰਾਜਨੀਤੀ 'ਚ ਸੀ। ਇਹਨਾਂ ਦੇ ਬਾਪੂਆਂ ਨੂੰ, ਇਹ ਇਹਨਾਂ ਨੂੰ ਪੁੱਤਾ ਪੁਰਖੀ ਮਿਲਿਆ ਕੰਮ, ਸਾਡੇ ਵਾਲਿਆਂ ਨੂੰ ਨਹੀਂ ਮਿਲਿਆ, ਅਸੀਂ ਆਪ ਜਿੱਤ ਗਏ। ਆਹੀ ਸਿਆਪਾ ਇਹਨਾਂ ਨੂੰ ਅੱਜ, ਆਹੀ ਹਾਏ ਹਾਏ ਅੱਜ ਆਹੋ ਹੀ ਹੁੰਦੀ ਸੀ ਬਸ। ਗਵਰਨਰ ਸਾਹਿਬ ਨੇ ਸਪੀਚ ਦੇ ਵਿੱਚ ਕੀ ਦੱਸਿਆ? ਇਹਨੂੰ ਇਹਨੂੰ ਆਪਦੀ ਟੀ-ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਵੜਿੰਗ, ਉਹ ਵੀ ਅੰਗਰੇਜ਼ੀ 'ਚ ਲਿਖਣਾ ਪੈ ਗਿਆ ਤਾਂ ਕਿ ਪੜ੍ਹ ਲੈਣ। ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆਹ ਮੁਰਦਾਬਾਦ ਹਾਏ। ਇਹਨਾਂ ਦੀ ਅੱਜ ਮੈਨੂੰ ਤਰਸ ਆ ਰਿਹਾ ਸੀ ਇਹਨਾਂ ਤੇ। ਉਹ ਕਹਿੰਦੇ ਨਾ ਬੁਝਦਾ ਹੋਇਆ ਦੀਵਾ ਜਿਹੜਾ ਉਹ ਜ਼ਿਆਦਾ ਫਫਾ ਫਫਾ ਕਰਦਾ। ਅੱਜ ਦੀਵੇ ਬੁਝੇ ਪਏ ਸੀ ਇਹਨਾਂ ਦੇ। ਜਿੰਨਾ ਕੋਲੇ ਗਟਸ ਹੈ ਉਹ ਬੈਠੇ ਨੇ, ਬੋਲਣ ਦਾ ਹੈਗਾ ਗਟਸ? ਟਾਈਮ ਵੀ ਮਿਲ ਦਿੱਤਾ ਤੁਸੀਂ ਸਰ। ਅਕਾਲੀ ਦਲ ਬੈਠਾ, ਬੀਐਸਪੀ ਬੈਠੀ ਹੈ, ਜਾਖੜ ਸਾਹਿਬ ਬੈਠੇ ਹੈ, ਜਿਹਨਾਂ ਕੋਲ ਕੁਝ ਹੈ ਹੀ ਨਹੀਂ, ਕੁਛ ਨਹੀਂ ਹੈਗਾ, ਮੁਰਦਾਬਾਦ ਕਰਕੇ ਨਿਕਲ ਜਾਣਾ। ਅੱਜ ਆਪਾਂ ਜਿੰਦਾ ਫੜਾਤਾ ਪਹਿਲਾਂ, ਨਾ ਨਿਕਲਣ ਜੋਗੇ ਨਾ ਬੈਠਣ ਜੋਗੇ, ਥੱਕ ਗਏ, ਥੱਕ ਹਾਰ ਕੇ ਚਲੇ ਗਏ। ਇੰਨਾ ਕੀ ਕਪੈਸਿਟੀ ਹੈ ਇਹਨਾਂ ਦੀ। ਇਹ ਸਰਦਾਰਾਂ ਦੇ ਕਾਕੇ ਨੇ ਜੀ, ਅਸੀਂ ਗਰੀਬਾਂ ਦੇ ਜਵਾਕ ਹਾਂ ਜੀ। ਇਹਨਾਂ ਸਰਦਾਰਾਂ ਦੇ ਕਾਕਿਆਂ ਦਾ, ਇਹਨਾਂ ਸਰਦਾਰਾਂ ਕਾਕਿਆਂ ਦਾ ਇੱਕੋ ਹੀ ਵਾਕ, ਕਿਆ ਕੁਰਸੀਆਂ ਤੇ ਕਿਉਂ ਆ ਗਏ ਗਰੀਬਾਂ ਦੇ ਜਵਾਕ? ਬਸ ਆਹੀ ਹੈ ਮਹਾਰਾਜ। ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ, ਔਰ ਪਜਾਮੀਆਂ ਵਾਲਿਆਂ ਦੇ ਯਾਰ ਉੱਥੇ ਸਿਸਮਾ ਮਹਿਲ 'ਚ ਵੱਡੇ ਵੱਡੇ ਤੁਸਕ ਕਹਿੰਦੇ ਆ ਸਾਨੂੰ, ਤੁਸਕਾਂ ਦੇ ਵਿੱਚ ਮਟਨਾਂ ਨੂੰ ਬੱਕਰਿਆਂ ਨੂੰ ਤੜਕੇ ਲਾਉਣ ਵਾਲੇ ਕਹਿੰਦੇ ਚਿੱਠੀਆਂ ਲਿਖੀਆਂ ਮੈਂ ਬਹੁਤ। ਕਦੇ ਕਿਸਾਨਾਂ ਬਾਰੇ ਚਿੱਠੀ ਲਿਖੀ ਸੀ? ਜਦੋਂ ਸਵਾ ਸਾਲ ਬਾਰਡਰਾਂ ਤੇ ਬੈਠੇ ਰਹੇ ਸੀ, ਸੱਤ ਸੌ ਛੱਬੀ ਮਰ ਗਏ, ਕਦੇ ਸ਼ਰਧਾਂਜਲੀ ਦਿੱਤੀ ਸਰ ਇੱਥੇ? ਤੁਸੀਂ ਤਾਂ ਹੋਵੋਗੇ ਨਾ ਉਦੋਂ, ਤੁਸੀਂ ਇੱਥੇ ਹੋਵੋਗੇ ਆਪੋਜੀਸ਼ਨ 'ਚ, ਇਹਨੂੰ ਸ਼ਰਧਾਂਜਲੀ ਦਿੱਤੀ ਕਦੇ? ਅੱਜ ਇਹਨਾਂ ਨੂੰ ਕਿਸਾਨਾਂ ਦਾ ਹੇਜ ਆ ਗਿਆ ਔਰ ਵਿੱਚ ਦੀ ਮੁੱਦੇ ਹੀ ਬਦਲ ਗਏ। ਜਦੋਂ ਮੁੱਕ ਗਏ ਇੱਥੋਂ ਹੋਰ ਨਾਰੇ ਲਾਉਣ ਲੱਗੇ। ਇਹਨਾਂ ਦਾ ਹੈ ਹੀ ਨਹੀਂ ਜੀ, ਹੱਲੇ ਪਏ ਨੇ, ਹੱਲੇ ਪਏ ਨੇ। ਗਵਰਨਰ ਦਾ ਭਾਸ਼ਣ ਨਹੀਂ ਸੁਣਿਆ ਆ ਤੁਸੀਂ। ਅੱਜ ਗਵਰਨਰ ਦੇ ਭਾਸ਼ਣ ਤੇ ਡਿਬੇਟ ਕਰ ਲੈਂਦੇ, ਉਸ ਦਿਨ ਗਵਰਨਰ ਸਾਹਿਬ ਨੂੰ ਤਾਂ ਬੋਲ ਲੈਣ ਦਿੰਦੇ ਨਾ ਜੀ, ਮੁਰਦਾਬਾਦ। ਆ ਜਿਹੜਾ ਜਿੰਦਾ ਹੈ ਨਾ ਜੀ, ਇੱਕ ਮੇਰੇ ਕੋਲੇ ਵੀ ਹੈ, ਤੁਹਾਨੂੰ ਤਾਂ ਮੈਂ ਦਿੱਤਾ ਹੈ, ਤੁਸੀਂ ਕੀ, ਤੁਹਾਡਾ ਕੀ ਪਤਾ ਵਰਤੋਂ ਨਾ ਵਰਤੋਂ। ਇੱਕ ਮੇਰੇ ਕੋਲੇ ਵੀ ਹੈ। ਜਿਹੜਾ ਤੁਹਾਨੂੰ ਦਿੱਤਾ ਉਹ ਇੱਧਰ ਵਾਸਤੇ ਸੀ, ਜੇ ਸਾਡੇ ਵਾਲਾ ਕੋਈ ਜਾਣ ਦੀ ਕੋਸ਼ਿਸ਼ ਕਰੇ ਸਰ, ਮੈਂ ਇੱਧਰ ਵੀ ਲਾਉਂਗਾ ਫਿਰ। ਜਿੰਦਾ ਮੇਰੇ ਕੋਲ ਇੱਧਰ ਵਾਸਤੇ ਵੀ ਹੈਗਾ। ਆ ਕੇ ਸੁਣੋ ਯਾਰ, ਲੋਕਾਂ ਨੇ ਤੁਹਾਨੂੰ ਇੱਥੇ ਨਾਰੇ ਲਾਉਣ ਭੇਜਿਆ, ਲੋਕਾਂ ਨੇ ਤੁਹਾਨੂੰ ਇੱਥੇ ਆਹ ਕੰਮ ਕਰਨ ਵਾਸਤੇ ਭੇਜਿਆ ਕਿ ਟਾਈਮ ਖਰਾਬ ਕਰੋ, ਕਿਸੇ ਦਾ ਭਾਸ਼ਣ ਖਰਾਬ ਕਰੋ, ਗਵਰਨਰ ਨੂੰ ਬੋਲਣ ਨਾ ਦਿਓ। ਇਸ ਕੰਮ ਵਾਸਤੇ ਲੋਕ ਸਕੂਲਾਂ ਦੇ ਵਿੱਚ ਪੋਲਿੰਗ ਬੂਥਾਂ ਤੇ ਦੁਪਹਿਰੇ ਜਾਂ ਠੰਡ 'ਚ ਧੁੰਦ 'ਚ ਲਾਈਨਾਂ 'ਚ ਲੱਗ ਕੇ ਤੁਹਾਨੂੰ ਵੋਟਾਂ ਪਾਉਂਦੇ ਆ ਕਿ ਤੁਸੀਂ ਵੋਟਾਂ ਨਾ ਇਸਤੇਮਾਲ ਕਰੋ। ਤੇਈ ਸਾਲ ਦੀ ਉਮਰ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਸ ਕਰਕੇ ਰੱਸਾ ਚੁੰਮਿਆ ਸੀ ਕਿ ਆਹ ਵਿਧਾਨ ਸਭਾ ਹੋਵੇ, ਬੋਲਣ ਹੀ ਨਹੀਂ ਦੇਣਾ ਕਿਸੇ ਨੂੰ। ਉਹਨਾਂ ਨੇ ਅਸੈਂਬਲੀਆਂ 'ਚ ਆਵਾਜ਼ ਕਰਨ ਵਾਲੇ ਬੰਬ ਸੁੱਟ ਸੁੱਟ ਕੇ ਕੰਨ ਖੋਲੇ ਸੀ। ਅੱਜ ਸਾਡੇ ਕੋਲੇ ਆਪਦੀਆਂ ਅਸੈਂਬਲੀਆਂ ਨੇ, ਬੈਠੋ ਯਾਰ। ਫਿਰ ਕੀ ਹੋ ਗਿਆ ਜੇ ਲੋਕਾਂ ਨੇ ਇੱਧਰਲੀਆਂ ਕੁਰਸੀਆਂ ਤੋਂ ਇੱਧਰਲੀਆਂ ਤੇ ਕਰਤੇ? ਕਰਤੂਤਾਂ ਕਰਕੇ ਕਰਤੇ। ਕਰਤੂਤਾਂ ਠੀਕ ਕਰ ਲੋ, ਕੀ ਪਤਾ ਲੋਕ ਇੱਧਰ ਹੀ ਲਿਆਉਣ ਦੁਬਾਰੇ। ਜੇ ਅਸੀਂ ਗਲਤ ਕਰਾਂਗੇ, ਲੋਕ ਸਾਨੂੰ ਵੀ ਇੱਥੋਂ ਉੱਧਰ ਕਰ ਦੇਣਗੇ ਜੀ। ਹੋ ਸਕਦਾ ਉੱਧਰ ਵੀ ਨਾ ਹੋਵੇ, ਕੋਈ ਹਾਰ ਵੀ ਜਾਣਗੇ ਜੀ। ਇਹ ਕਿਸੇ ਨੇ ਦੇਖਿਆ? ਡਾਕਟਰ ਮਨਮੋਹਨ ਸਿੰਘ ਕਦੇ ਵੀ ਲੋਕ ਸਭਾ ਲਈ ਚੁਣੇ ਗਏ? ਕਦੇ ਵੀ ਲੋਕ ਸਭਾ ਲਈ ਨਹੀਂ ਚੁਣੇ ਗਏ, ਪਰ ਦਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹਿ ਗਏ ਜੀ ਉਹ। ਕੀ ਪਤਾ ਰਾਜਨੀਤੀ 'ਚ ਕੀ ਹੋ ਜੇ, ਸਬਰ ਤਾਂ ਕਰ ਲੋ। ਉਹ ਇੱਕ ਉਹਨਾਂ ਦਾ ਵਿੱਚੋਂ ਉਹ ਜਿਹੜਾ ਕੀ ਖਹਿੜਾ, ਉਹਦਾ ਖਹਿੜਾ ਛੋਟੇ ਹੀ ਚੰਗਾ। ਉਹ ਉਹ ਵਿੱਚ ਦੀ ਪ੍ਰੈਸ ਕਾਨਫਰੰਸ ਕਰ ਗਿਆ ਬਾਹਰ ਜਾ ਕੇ, ਸਭ ਨੂੰ ਟੀਵੀ ਤੇ ਆਉਣ ਦਾ ਚਾਅ ਹੈ ਜੀ, ਕੱਲੇ ਹੀ ਕਰ ਗਿਆ, ਕਹਿੰਦਾ ਚੱਕ ਦਿਓ। ਉਹ ਬਾਅਦ ਚ ਇਹਨਾਂ ਨੇ ਆਖਿਆ ਉਹ ਉਹ ਤਾਂ ਬੋਲੀ ਜਾਂਦਾ ਉੱਥੇ, ਚਲੋ ਆਪਾਂ ਵੀ ਚੱਲੀਏ। ਆਹ ਪੰਜਾਬ ਹੈ ਜੀ ਇਹਨਾਂ ਦਾ, ਬਸ ਇਹਨਾਂ ਦਾ ਪੰਜਾਬ ਹੈ, ਹੋਰ ਇਹਨਾਂ ਦਾ ਕੋਈ ਪੰਜਾਬ ਨਹੀਂ। ਇੱਥੇ ਬਹੁਤ ਸਿਆਣੇ ਸਿਆਣੇ ਬੰਦੇ ਤੁਹਾਡੀ ਗੈਲਰੀ ਚ ਆਏ ਨੇ ਸਰ, ਤੁਸੀਂ ਵੀ ਪਾਸ ਬਣਾਏ ਹੋਣੇ, ਬੜੇ ਬੁੱਧੀਜੀਵੀ ਹਰ ਵਰਗ ਦੇ। ਉਹ ਤਾਂ ਹਾਂ ਬਹੁਤ ਸਾਰੇ ਸਿਆਣੇ ਲੋਕ ਬੈਠੇ ਆ, ਪੱਤਰਕਾਰ ਬੈਠੇ, ਕੀ ਸੋਚਣਗੇ? ਲਾਈਵ ਜਾ ਰਿਹਾ ਲਾਈਵ, ਕੀ ਸੋਚਣਗੇ? ਆਹ ਕੰਮ ਵਾਸਤੇ ਬਣਾਈ ਹੈ ਵਿਧਾਨ ਸਭਾ? ਇੱਥੇ ਡੇਢ ਸੌ ਕੁੜੀ ਵਿਚਾਰੀ ਉਹ ਉਹਨਾਂ ਦੇ ਮੂਹਰੇ ਖੜੀ ਹੈ, ਏ ਮੁਰਦਾਬਾਦ, ਹਾਏ, ਨਾਲ ਵਿੱਚ ਹੀ ਹੱਸੀ ਜਾਂਦੇ ਨੇ। ਕੋਈ ਕਹਿੰਦਾ ਹੁਣ ਨਾਰਾ ਹੋਰ ਲਾ ਦਈਏ, ਕੋਈ ਕਹਿੰਦਾ ਯਾਰ ਵਿਰੋਧ ਕਰਨਾ ਹੈ ਤਾਂ ਵਿਰੋਧ ਕਰੋ, ਉੱਥੇ ਬਹਿ ਕੇ ਕਰੋ, ਬੋਲ ਕੇ ਕਰੋ ਯਾਰ।
ਮੈਂ ਅੱਠ ਸਾਲ ਪਾਰਲੀਮੈਂਟ ਚ ਰਿਹਾ, ਮੈਂ ਬੋਲਦਾ ਰਿਹਾ ਸਰ। ਹਾਂ, ਮੈਂ ਬੈਲ 'ਚ ਜਾਂਦਾ ਸੀ, ਪਰ ਜਦੋਂ ਮੈਨੂੰ ਸਪੀਕਰ ਕਹਿੰਦਾ ਸੀ, "ਓਕੇ ਭਗਵੰਤ ਮਾਨ ਜੀ, बोलना चाहते हो?" ਮੈਂ ਕਿਹਾ, "ਹਾਂਜੀ, ਸੀਟ 'ਤੇ ਜਾਓ।" ਮੈਂ ਸੀਟ ਤੇ ਜਾ ਕੇ ਬੋਲਦਾ ਸੀ। ਮੈਂ ਤੁਹਾਨੂੰ ਟਾਈਮ, ਤੁਸੀਂ ਡਿਪਟੀ ਸਪੀਕਰ ਸਾਹਿਬ ਨੇ ਕਿਹਾ, "ਰਾਜਾ ਵੜਿੰਗ ਜੀ, ਪੰਦਰਾਂ ਮਿੰਟ ਨੇ ਤੁਹਾਡੇ, ਬੋਲਣਾ ਚਾਹੁੰਦੇ ਹੋ?" ਕਿੰਨੀ ਵਾਰੀ ਕਿਹਾ ਤੁਸੀਂ, "ਰਾਜਾ ਵੜਿੰਗ ਜੀ, ਬੋਲਣਾ ਚਾਹੁੰਦੇ ਹੋ?" ਪੰਜ ਵਾਰੀ ਕਿਹਾ, "ਰਾਜਾ ਵੜਿੰਗ ਜੀ, ਬੋਲਣਾ ਚਾਹੁੰਦੇ ਹੋ?" ਜੇ ਰਾਜਾ ਵੜਿੰਗ ਪ੍ਰਧਾਨ ਹੈ ਉਹਨਾਂ ਦਾ, ਤਾਂ ਉਹ ਕਹਿੰਦਾ, "ਓਕੇ, ਮੈਂ ਬੋਲਣਾ ਚਾਹੁੰਦਾ ਪੰਦਰਾਂ ਮਿੰਟ, ਜੋ ਮੈਂ ਕਹਿਣਾ ਉਹ ਰਿਕਾਰਡ ਤੇ ਜਾਊਗਾ, ਮੇਰਾ ਮਾਈਕ ਔਨ ਕਰੋ, ਬਾਕੀ ਸਾਰੇ ਬੈਠੋ।" ਉਹ ਚ ਇੰਨੀ ਹਿੰਮਤ ਨਹੀਂ ਹੈਗੀ। ਰਾਜਾ ਵੜਿੰਗ ਤਾਂ ਚੌਥੇ ਪੰਜਵੇਂ ਨੰਬਰ ਤੇ ਫਿਰਦਾ ਸੀ ਪਿੱਛੇ। ਚਾਰ ਪੰਜ ਤਾਂ ਇਹਨਾਂ 'ਚ ਹੀ ਗਰੁੱਪ ਨੇ, ਸਤਾਰਾਂ ਅਠਾਰਾਂ 'ਚ ਚਾਰ ਪੰਜ ਗਰੁੱਪ ਨੇ। ਮਜ਼ਾਕ ਉਡਾ ਰੱਖਿਆ ਯਾਰ ਦੇਸ਼ ਦਾ ਇਹਨਾਂ ਨੇ, ਲੋਕਤੰਤਰ ਦਾ ਮਜ਼ਾਕ ਹੀ ਬਣਾ ਕੇ ਰੱਖ ਲਿਆ। ਬਸ ਆਹੀ ਖਬਰ ਆਊਗੀ ਵੀ ਗਵਰਨਰ ਦਾ ਭਾਸ਼ਣ ਖਰਾਬ ਕਰਤਾ, ਭਗਵੰਤ ਮਾਨ ਦਾ ਭਾਸ਼ਣ ਖਰਾਬ ਕਰਤਾ, ਐਮਐਲਏ ਦਾ ਭਾਸ਼ਣ ਖਰਾਬ ਕਰਤਾ, ਮੰਤਰੀ ਦਾ ਭਾਸ਼ਣ ਖਰਾਬ ਕਰਤਾ। ਇਹ ਖਬਰ ਆਊਗੀ, ਇਹ ਖਬਰਾਂ ਬਣਾਉਂਦੇ ਆ ਇਹ। ਸਾਢੇ ਤਿੰਨ ਕਰੋੜ ਲੋਕ ਇਸ ਵਕਤ ਤੁਹਾਨੂੰ ਦੇਖ ਰਹੇ ਆ ਪੂਰੀ ਦੁਨੀਆ। ਜਿਹੜੇ ਲੋਕ ਟਰੱਕ ਰੋਕ ਕੇ ਵੀ, ਮੈਨੂੰ ਫੋਨ ਆਏ ਨੇ ਕਿ ਟਰੱਕ ਰੋਕ ਕੇ ਦੇਖ ਰਹੇ ਆ ਵਿਧਾਨ ਸਭਾ ਦਾ ਸੈਸ਼ਨ, ਇਹ ਕੀ ਜਲੂਸ ਕੱਢੀ ਜਾਂਦੇ ਆ ਕਾਂਗਰਸ ਵਾਲੇ। ਇਹ ਜਲੂਸ ਜਿਹੜਾ ਨਾ, ਇਹਨਾਂ ਨੂੰ ਮਹਿੰਗਾ ਪਊਗਾ। ਇਹ ਹੁਣ ਤਾਂ ਅਠਾਰਾਂ ਆ ਗਏ, ਮੇਰੇ ਬੱਤੀ ਦੰਦ ਨੇ, ਹਾਊਸ 'ਚ ਬੋਲਦਾ, ਅਗਲੀ ਵਾਰੀ ਉਹਨਾਂ ਅਠਾਰਾਂ ਵੀ ਨਹੀਂ ਆਉਣੇ ਜੀ। ਇਹਨਾਂ ਦਾ ਇਹਨਾਂ ਦਾ ਦੇਖੋ ਸਹੀ, ਇਹਨਾਂ ਦਾ ਦਿੱਲੀ ਵਾਲਾ ਹਾਲ ਹੋਣਾ, ਦਿੱਲੀ ਵਾਲਾ। ਦਿੱਲੀ 'ਚ ਕੀ ਹੈ ਜੀ? ਨੈਸ਼ਨਲ ਪਾਰਟੀ ਕਾਂਗਰਸ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਜਿਹਨੇ ਸੱਠ ਸਾਲ ਦੇਸ਼ ਤੇ ਰਾਜ ਕੀਤਾ। ਦਿੱਲੀ 'ਚ ਕੀ ਹਾਲ ਹੈ ਜੀ? ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਵੀਹ 'ਚ ਇੱਕ ਵੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਿੱਲੀ ਦੇ ਵਿੱਚ ਇੱਕ ਵੀ ਐਮਪੀ ਤੇ ਇੱਕ ਵੀ ਐਮਐਲਏ ਕਾਂਗਰਸ ਦਾ ਹੈ ਨਹੀਂ ਜੀ। ਦੇਸ਼ ਦੀ ਕੈਪੀਟਲ ਦੇ ਵਿੱਚ, ਦੇਸ਼ ਦੀ ਰਾਜਧਾਨੀ 'ਚ ਕੋਈ ਬੰਦਾ ਹੈ ਨਹੀਂ ਇਹਨਾਂ ਦਾ। ਇਹ ਤਰਸਣਗੇ, ਦੇਖਿਓ ਤੁਸੀਂ। ਇਹੀ ਇਹਨਾਂ ਨੇ ਦਿੱਲੀ 'ਚ ਕੀਤਾ ਸੀ। ਦਿੱਲੀ 'ਚ ਇਹ ਹੰਕਾਰੀ ਹੋ ਗਏ ਸੀ। ਪੰਦਰਾਂ ਸਾਲ ਰਾਜ ਕਰ ਲਿਆ ਸੀ ਨਾ ਸ਼ੀਲਾ ਦੀਕਸ਼ਤ ਨੇ, ਹੰਕਾਰੀ ਹੋ ਗਏ ਸੀ ਕਿ ਸਾਨੂੰ ਤਾਂ ਕੋਈ ਹਟਾ ਨਹੀਂ ਸਕਦਾ। ਉਹ ਆ ਗਿਆ ਕੇਜਰੀਵਾਲ ਝਾੜੂ ਲੈ ਕੇ, ਉਹਨੇ ਐਸੀ ਸਫਾਈ ਕੀਤੀ, ਅੱਜ ਤੱਕ ਪੈਦਾ ਨਹੀਂ ਹੋਏ। ਹੁਣ ਮਿੰਨਤਾਂ ਕਰਦੇ ਫਿਰਦੇ, ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ। ਉੱਥੇ ਤਾਂ ਇਹ ਮਿੰਨਤਾਂ ਕਰਦੇ ਫਿਰਦੇ ਆ ਸਾਡੀਆਂ ਕਿ ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ, ਗੁਜਰਾਤ ਚ ਲੈ ਲਓ ਸਾਥੋਂ। ਆਹ ਆ ਇੱਥੇ ਭਗਵੰਤ ਮਾਨ, ਹਾਏ ਹਾਏ, ਅਸਲ ਚ ਨਾ ਹਾਏ ਹਾਏ ਭਗਵੰਤ ਮਾਨ ਦੀ ਨਹੀਂ, ਜਿਹੜੀ ਭਗਵੰਤ ਮਾਨ ਨੇ ਇਹਨਾਂ ਦੀ ਹਾਨੀ ਕਰਤੀ ਨਾ, ਇਹ ਮਾਨ ਹਾਨੀ ਦਾ ਕੇਸ ਕਰਦੇ ਆ। ਉਹ ਚ ਨਾਣੇ ਦੀ ਬਜਾਏ ਨੰਨਾ ਲਾਉਣਾ ਚਾਹੀਦਾ ਸਰ। ਮਾਨ ਹਾਨੀ ਹੋਈ ਹੈ ਇਹਨਾਂ ਨੂੰ ਸਾਰਿਆਂ ਨੂੰ, ਭਗਵੰਤ ਮਾਨ ਹਾਨੀ ਹੋ ਗਈ, ਉਹ ਹਾਏ ਹਾਏ ਆ, ਹੋਰ ਕੁਝ ਨਹੀਂ ਹੈਗਾ ਇਹਨਾਂ ਦਾ। ਆ ਸਾਡੇ ਜਵਾਕਾਂ ਨੂੰ ਜੇ ਕੋਈ ਵਧੀਆ ਬੋਲਣ ਲੱਗ ਜੇ, ਉਹਨੂੰ ਕਹਿੰਦੇ ਆ, ਉਹ ਤੈਨੂੰ ਮੰਤਰੀ ਨਹੀਂ ਬਣਾਉਂਦੇ। ਇਹ ਤੁਹਾਡੇ ਹੋਣਾ ਕਲਚਰ। ਮੇਰੇ ਤਾਂ ਬਾਨਵੇਂ ਦੇ ਬਾਨਵੇਂ ਮੰਤਰੀ ਨੇ ਯਾਰ, ਮੇਰਾ ਕੋਈ ਕਿਸੇ ਇਹ ਚਮਚਾਗਿਰੀਆਂ ਕਰਕੇ ਮੰਤਰੀ ਬਣਦੇ ਰਹੇ ਐ ਵੀ ਥੋੜਾ ਜਿਹਾ ਕੈਪਟਨ ਦੀ ਤਾਰੀਫ ਹੀ ਕਰ ਦੋ, ਕੁਝ ਬਣ ਜਾਣਗੇ। ਉਹ ਬੀਜੇਪੀ ਚਲਾ ਗਿਆ। ਸਭ ਤੋਂ ਮਾੜੀ ਤਾਂ ਜਮੀਤ ਸੁਨੀਲ ਜਾਖੜ ਨਾਲ ਹੋਈ ਹੈ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਉਹ ਕੈਪਟਨ ਤੋਂ ਖਹਿੜਾ ਛੁਡਾ ਕੇ ਗਾਹਾਂ ਗਿਆ ਸੀ, ਮੂਹਰੇ ਕੈਪਟਨ ਖੜਾ। ਉਹ ਕਹਿੰਦਾ ਯਾਰ ਇੱਧਰ ਵੀ ਆ ਗਿਆ, ਹੁਣ ਕਰੀਏ ਕੀ? ਮਨਪ੍ਰੀਤ ਬਾਦਲ ਉੱਧਰ ਵੀ ਆ ਗਿਆ ਪਰਲੇ ਪਾਸੇ ਦੀ, ਫਤਿਹ ਜੰਗ ਬਾਜਵਾ ਇੱਧਰਲੇ ਪਾਸੇ ਦੀ ਆ ਗਿਆ। ਸੋ ਇਹਨਾਂ ਕੋਲੇ ਹੈ ਕੀ ਜਨਾਬ? ਮੈਂ ਕੱਲ ਮਾਨਯੋਗ ਸੀਐਮ ਸਾਹਿਬ ਆਏ ਸੀਗੇ, ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਕੱਲ ਇੱਕ ਵਪਾਰ ਮਿਲਣੀ ਸੀ, ਵਪਾਰ ਸਰਕਾਰ ਮਿਲਣੀ ਅੰਮ੍ਰਿਤਸਰ। ਪਹਿਲਾਂ ਵੀ ਜ਼ਿਕਰ ਹੋਇਆ, ਮੈਂ ਦੁਬਾਰਾ ਜ਼ਿਕਰ ਕਰ ਦੇਣਾ, ਮੈਂ ਬਿਲਕੁਲ ਚਸ਼ਮਦੀਦ ਗਵਾਹ ਸੀ। ਆਪਣਾ ਆਪਣਾ ਵਪਾਰੀ ਵਰਗ ਬੋਲ ਰਿਹਾ ਸੀ, ਕੋਈ ਖੁਸ਼ ਸੀਗਾ, ਨੀਤੀਆਂ ਦੀ ਤਾਰੀਫ ਕਰ ਰਿਹਾ ਸੀ, ਕੋਈ ਮੰਗਾਂ ਕਰ ਰਹੇ ਸੀ, ਕੁਝ ਸੁਝਾਅ ਦੇ ਰਹੇ ਸੀਗੇ। ਇੱਕ ਮੈਂ ਬੋਲ ਰਿਹਾ ਸੀ ਜਦੋਂ, ਤਾਂ ਐਕਸਾਈਟਡ ਹੋ ਕੇ ਇੱਕ ਬੰਦਾ ਖੜਾ ਹੋ ਗਿਆ। ਮੈਂ ਕਿਹਾ ਜੀ ਤੁਸੀਂ ਬੋਲੋ, ਕਿਉਂਕਿ ਅਸੀਂ ਤਾਂ ਮਾਈਕ ਉਹਨਾਂ ਨੂੰ ਫੜਾ ਦਿੰਨੇ ਹਾਂ, ਕੋਈ ਸਾਨੂੰ ਤਾਂ ਪਤਾ ਹੈ ਅਸੀਂ ਕੋਈ ਗਲਤ ਕੰਮ ਕੀਤਾ ਨਹੀਂ, ਸਾਡੇ ਕਿਹੜਾ ਖਿਲਾਫ ਬੋਲਣਗੇ ਕੁਝ, ਦੱਸੋ ਜੀ। ਉਹ ਕਹਿੰਦਾ ਜੀ ਮੈਂ ਸਵਰਨਕਾਰ ਹਾਂ, ਮੇਰੀ ਜੁਐਲਰੀ ਦੀ ਸ਼ਾਪ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ। ਕਹਿੰਦਾ ਹਰ ਦੂਜੇ ਤੀਜੇ ਦਿਨ ਪਹਿਲਾਂ ਮੇਰੇ ਕੋਲੇ, ਦੋ ਸਾਲ ਤੋਂ ਪਹਿਲਾਂ, ਕਹਿੰਦਾ ਹਰ ਦੂਜੇ ਤੀਜੇ ਦਿਨ ਮੇਰੇ ਕੋਲੇ ਗਰੀਬ ਬੰਦੇ ਆਉਂਦੇ ਸੀ। ਉਹ ਮਾਂ ਅੱਖਾਂ ਉਹਦੀਆਂ 'ਚ ਅੱਥਰੂ ਹੁੰਦੇ ਸੀ ਤੇ ਬਾਲੀਆਂ ਮੇਰੇ 'ਚ ਗਹਿਣੇ ਧਰ ਕੇ ਜਾਂਦੀ ਸੀ। ਕੋਈ ਆਪਣੀ ਮੁੰਦਰੀ, ਕੋਈ ਆਪਣੀ ਛਾਂਪ ਮੇਰੇ 'ਚ ਗਹਿਣੇ ਧਰ ਕੇ ਜਾਂਦੇ ਸੀ। ਮੈਨੂੰ ਵੀ ਚੰਗਾ ਨਹੀਂ ਲੱਗਦਾ ਸੀ ਕਿ ਯਾਰ ਇਹਨਾਂ ਦੇ ਵਿਚਾਰਿਆਂ ਦੇ ਨੱਕ ਕੰਨ ਸੁੰਨੇ ਹੋਈ ਜਾਂਦੇ ਆ। ਬਜ਼ੁਰਗ ਮਹਿਲਾਵਾਂ ਨੂੰ ਸ਼ੌਕ ਹੁੰਦਾ ਵੀ ਕਿਉਂ ਕਰੀ ਜਾਂਦੇ ਏਦਾਂ। ਮੈਂ ਪੁੱਛਦਾ ਸੀ ਕਿਉਂ? ਕਹਿੰਦੇ ਜੀ ਬਿਜਲੀ ਦੇ ਬਿੱਲ ਤੇ ਡਾਕਟਰਾਂ ਦੇ ਬਿੱਲ ਤਾਰੇ ਨਹੀਂ ਜਾਂਦੇ, ਗਹਿਣੇ ਧਰਨਾ ਪੈਣਾ ਹੈ। ਉਹ ਕਹਿੰਦੇ ਜੀ ਜਦੋਂ ਦੀ ਸਰਕਾਰ ਬਣੀ ਹੈ, ਮੈਂ ਇਹ ਨਹੀਂ ਕਹੂੰਗਾ ਕਿ ਮੇਰਾ ਬਿਜ਼ਨਸ ਘਟ ਗਿਆ, ਮੈਂ ਇਹ ਕਹੂੰਗਾ ਕਿ ਮੈਥੋਂ ਰੱਬ ਨੇ ਮੈਥੋਂ ਵੀ ਪਾਪ ਹੋਣੋਂ ਬਚਾ ਲਿਆ। ਮੇਰੇ ਕੋਲੇ ਦੋ ਸਾਲ ਤੋਂ ਇੱਕ ਵੀ ਇਹੋ ਜਿਹਾ ਗਰੀਬ ਨਹੀਂ ਆਇਆ ਜਿਹੜਾ ਆਪਣੀ ਮੁੰਦਰੀ ਜਾਂ ਮਾਂ ਦੀਆਂ ਬਾਲੀਆਂ ਗਹਿਣੇ ਧਰਨ ਆਇਆ ਹੋਵੇ, ਕਿਉਂਕਿ ਬਿਜਲੀ ਦਾ ਬਿੱਲ ਫ੍ਰੀ ਹੋ ਗਿਆ, ਆਮ ਆਦਮੀ ਕਲੀਨਿਕ ਖੁੱਲ ਗਏ, ਸਾਰਾ ਕੁਝ ਫ੍ਰੀ ਹੋ ਗਿਆ, ਐਜੂਕੇਸ਼ਨ ਫ੍ਰੀ ਹੋ ਗਈ। ਆਹੀ ਤਾਂ ਹੁੰਦਾ ਜੀ, ਹੋਰ ਸਰਕਾਰਾਂ ਨੇ ਕੀ ਕਰਨਾ ਹੁੰਦਾ? ਹੋਰ ਸਰਕਾਰਾਂ ਫੋੜੇ ਤੇ ਲਾਉਣੀ ਹੈ, ਹੋਰ ਸਰਕਾਰਾਂ ਨੇ ਕੀ ਕਰਨਾ ਹੁੰਦਾ ਹੈ? ਲੋਕਾਂ ਦਾ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਨੂੰ ਦੇਣਾ ਹੁੰਦਾ। ਇਹ ਕੀ ਕਰਦੇ ਸੀ? ਲੋਕਾਂ ਦਾ ਪੈਸਾ ਲੈ ਕੇ ਆਪਦੇ ਤੇ ਲਾਉਂਦੇ ਸੀ।
ਨਿਕਲਿਆ ਨਾ ਫਿਰ ਆ ਪਹਾੜ ਵਾਲਾ, ਮੈਂ ਕਹਿੰਦਾ ਸੀ ਕਿ ਨਿਕਲੂਗਾ, ਆ ਦੇਖ ਲਓ। ਇੱਕ ਲਗਜ਼ਰੀ ਹੋਟਲ ਸੱਤ ਸਟਾਰ, ਸਪੀਕਰ ਸਾਹਿਬ, ਤੁਸੀਂ ਸੋਚ ਸਕਦੇ ਹੋ ਕਿ ਲਗਜ਼ਰੀ ਟੈਕਸ ਤੇ ਐਨੂਅਲ ਉਹਦੀ ਜਿਹੜੀ ਫੀਸ ਹੈ ਲਾਇਸੈਂਸ ਦੀ ਮਾਫ। ਜੇ ਸੱਤ ਸਟਾਰ ਹੋਟਲ ਲਗਜ਼ਰੀ ਟੈਕਸ ਨਹੀਂ ਟੈਕਸ ਨਹੀਂ ਦੇਊਗਾ, ਅਯਾਲੀ ਸਾਹਿਬ ਬੈਠੇ ਆ, ਵੱਡੇ ਰੀਅਲਟਰ ਹੈ, ਤੁਸੀਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਲੋਨੀਆਂ ਕਰਦੇ ਹੋ ਸਰ। ਜੇ ਜੇ ਸੱਤ ਸਟਾਰ ਹੋਟਲ ਲਗਜ਼ਰੀ ਟੈਕਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ ਦਸ ਸਾਲ ਲਈ, ਤੇ ਐਨੂਅਲ ਲਾਇਸੈਂਸ ਫੀਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਇਲੈਕਟ੍ਰਿਸਿਟੀ ਡਿਊਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਸਟੇਟ ਦੇ ਵੈਟ ਤੋਂ ਤੇ ਜੀਐਸਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਤੇ ਟੋਟਲ ਕਿੰਨਾ ਪੈਸਾ ਬਣਦਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ, ਇੱਕ ਸੌ ਅੱਠ ਲੱਖ ਦਸ ਸਾਲਾਂ ਵਾਸਤੇ ਮਾਫ। ਕਿਉਂ? ਬਹੁਤ ਗਰੀਬ ਪਰਿਵਾਰ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਵਿਚਾਰੇ, ਉਹ ਵੀ ਫਿਰਦੇ ਆ ਵਿਚਾਰੇ ਹੁਣ ਪੰਜਾਬ ਬਚਾਓ, ਉਹ ਪੰਜਾਬ ਬਚਾਓ ਦੀ ਗੱਲ ਕਰਦੇ। ਸੋ ਉਹਨਾਂ ਤਾਂ ਨਿਬੜ ਗਿਆ ਜੀ ਕੰਮ, ਇੱਕ ਦੋ ਸਿਆਣੇ ਬੰਦੇ ਰਹਿ ਗਏ ਬਸ, ਉਹ ਚਲੋ ਇਹ ਤਾਂ ਰਹਿਣ, ਮੈਂ ਤਾਂ ਕਹਿੰਦਾ ਰਹਿਣ, ਬਾਕੀ ਤਾਂ ਨਿਬੇੜੀ ਬੈਠੇ ਕੰਮ ਆਪਣਾ। ਕਾਂਗਰਸ ਦੇ ਵਿੱਚ ਵੀ ਜੀ ਕਦੇ ਸਿਆਣਾ ਰਹਿ ਗਿਆ ਬੈਠਾ ਮੁੰਡਾ, ਬਾਕੀਆਂ ਦਾ ਵੀ ਨਿਬੜ ਗਿਆ ਜੀ। ਕਿਉਂਕਿ ਮੈਂ ਬੱਦਲਬਾਈ ਦੇਖ ਲੈਂਦਾ ਜੀ, ਮੈਂ ਲੋਕਾਂ 'ਚ ਹੀ ਰਹਿਣਾ। ਲੋਕ ਹੁਣ ਇਹਨਾਂ ਨੂੰ ਦੇਖੋ ਸਹੀ ਹੁੰਦਾ ਕੀ ਹੈ ਇਹਨਾਂ ਦਾ, ਕਿਹੜੇ ਮੂੰਹ ਨਾਲ ਜਾਣਗੇ ਇਹ ਕਿ ਅਸੀਂ ਉੱਥੇ ਜਿੰਦੇ ਤੇ ਤਿੰਨ ਘੰਟੇ ਨਾਰੇ ਲਾ ਕੇ ਆਏ ਹਾਂ। ਬੜਾ ਵੱਡਾ ਮੁੱਦਾ ਜਿਹਦਾ ਮੇਰੇ ਐਮਐਲਏ ਬਿਲਾਸਪੁਰ ਵਾਲੇ ਜਿਹੜੇ ਮਨਜੀਤ ਨੇ ਕਿਹਾ, ਇਹ ਮੁੱਦੇ ਨੇ ਜੀ।